Dhan Guru Gobind Singh Ji channel subscribe ਕਰ ਲਿਓ ਪਿਆਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਦਸਮ ਗ੍ਰੰਥ ਦੀ ਭਵਿੱਖਬਾਣੀ ਦੇ ਅਨੁਸਾਰ ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿ ਇਹ ਬਾਬੇ ਬੀਬੀਆਂ ਦਾ ਦੁਸ਼ਕਰਮ ਕਰਨਗੇ। ਸੱਚ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਆਪਾਂ ਕੁਝ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਨ ਦੀ ਲੋੜ ਹੈ। ਸਾਡੇ ਵਿੱਚ ਕੁਝ ਘਾਟਾਂ ਜ਼ਰੂਰ ਨੇ, ਜਿਸ ਕਰਕੇ ਇਹਦੇ ਵਰਗੇ ਕਾਂਡ ਜਿਹੜੇ ਨੇ ਉਹ ਵਾਪਰਦੇ ਨੇ। ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਘਟੀਆ ਹਰਕਤਾਂ ਕੁਝ ਲੋਕ ਕਰਦੇ ਨੇ ਤੇ ਉਦੋਂ ਵੀ ਗਿਰੀਆਂ ਹੋਈਆਂ ਤੇ ਘਟੀਆ ਹਰਕਤਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਐਸੀਆਂ ਹਰਕਤਾਂ ਕੀਤੀਆਂ। ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੋਏਗਾ ਉਹ ਰੌਲਾ ਪੈਂਦਾ, ਸੋਸ਼ਲ ਮੀਡੀਆ ਤੇ ਤੁਸੀਂ ਵੇਖਿਆ ਹੋਏਗਾ ਉਹ ਰੌਲਾ ਪੈਂਦਾ, ਸਾਰਾ ਕੁਝ ਤੁਸੀਂ ਸਾਰਾ ਕੁਝ ਵੇਖਦੇ ਹੀ ਹੋ, ਤੁਹਾਡੇ ਤੋਂ ਜਿਹੜਾ ਕੁਝ ਵੀ ਲੁਕਿਆ ਹੋਇਆ ਤੇ ਨਹੀਂ ਹੈਗਾ। ਸਾਧ ਸੰਗਤ, ਤੁਸੀਂ ਸਾਰਾ ਕੁਝ ਵੇਖ ਹੀ ਰਹੇ ਹੋ, ਤੱਕ ਹੀ ਰਹੇ ਹੋ। ਪਰ ਪਿਆਰਿਓ, ਇਹ ਬੇਨਤੀਆਂ ਮੈਂ ਆਪ ਜੀ ਨਾਲ ਤਾਂ ਕਰਕੇ ਸਾਂਝੀਆਂ ਕਰ ਰਿਹਾ ਕਿਉਂਕਿ ਸਾਧ ਸੰਗਤ, ਇਹ ਜਿਹੜਾ ਸਮਾਂ ਹੈ ਨਾ ਕਲਯੁਗ ਦਾ, ਪਿਆਰਿਓ, ਇਹ ਸਮਾਂ ਬੜਾ ਭਿਅੰਕਰ ਸਮਾਂ ਹੈ। ਤੇ ਪਿਆਰਿਓ, ਇਹਦੇ ਵਿੱਚ ਸਾਡੇ ਜਿਹੜੇ ਕੁਝ ਨਕਲੀ ਲੋਕ ਨੇ, ਉਹ ਬੂਬਣੇ ਸਾਧ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਵਾਹ ਤੇ ਕੀ ਕਰਨੀ ਹੋਈ ਪਿਆਰਿਓ, ਉਹ ਤੇ ਕਿਸੇ ਹੋਰ ਦੀ ਪਰਵਾਹ ਵੀ ਨਹੀਂ ਕਰਦੇ। ਸੰਗਤ ਦੀ ਪਰਵਾਹ ਤੇ ਕਰਨੀ ਕੀ ਹੋਈ, ਉਹ ਤੇ ਗੁਰੂ ਦੀ ਪਰਵਾਹ ਨਹੀਂ ਕਰਦੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਐਸਾ ਕੁਝ ਕੀਤਾ। ਮੈਂ ਵੀਡੀਓ ਵੇਖ ਰਿਹਾ ਸੀ, ਮੈਨੂੰ ਕਿਸੇ ਵੀਰ ਨੇ ਵਿਖਾਈਆਂ, ਕੁਝ ਬੀਬੀਆਂ ਉਸ ਨਕਲੀ ਬਾਬੇ ਪਿੱਛੇ ਇਕੱਠੀਆਂ ਹੋਈਆਂ ਨੇ। ਕਹਿੰਦੀ ਜੀ ਅਸੀਂ ਇੰਨੇ ਸਾਲ ਹੋ ਗਏ ਜਾਂਦਿਆਂ ਨੂੰ ਜੀ, ਬਾਬੇ ਨੇ ਸਾਡੇ ਨਾਲ ਗਲਤ ਕੰਮ ਨਹੀਂ ਕੀਤਾ ਜੀ, ਕੁਝ ਬੰਦੇ ਬਲੇਮ ਕਰ ਰਹੇ ਨੇ, ਇੰਜ ਕਰ ਰਹੇ। ਇਹ ਇੱਦਾਂ ਹੀ ਸੇਮ 2017 ਦੇ ਵਿੱਚ ਸਰਸੇ ਵਾਲੇ ਵੇਲੇ ਕਰਿਆ ਸੀ, 25 ਅਗਸਤ, ਭੁੱਲ ਤਾਂ ਨਹੀਂ ਗਏ, 25 ਅਗਸਤ 2017, ਜਦੋਂ ਪੰਚਕੂਲੇ ਦੇ ਵਿੱਚ ਬੜਾ ਇਕੱਠ ਹੋਇਆ, ਬੜੇ ਵੱਡੇ ਪੱਧਰ ਤੇ ਇਕੱਠ ਹੋਇਆ। ਤੇ ਪਿਆਰਿਓ ਯਾਦ ਰੱਖਿਓ, ਉਸ ਵੇਲੇ ਵੀ ਕੁਝ ਲੋਕਾਂ ਨੇ ਬਹੁਤ ਚੀਕਾਂ ਮਾਰੀਆਂ, ਕੁਝ ਲੋਕਾਂ ਨੇ ਬੜੀਆਂ ਜ਼ਿਆਦਾ ਚੀਕਾਂ ਦਿੱਤੀਆਂ, ਸਾਡੇ ਪਿਤਾ ਜੀ ਨੂੰ ਇੰਜ ਕਰ ਦਿੱਤਾ। ਪਰ ਮੈਂ ਬੇਨਤੀ ਕਰਾਂ ਪਿਆਰਿਓ, ਮਾੜੇ ਕੰਮ ਦਾ ਨਤੀਜਾ ਮਾੜਾ ਹੀ ਹੁੰਦਾ। ਜੇ ਬਾਬਾ ਸੱਚਾ ਹੈ ਤੇ ਅਦਾਲਤ ਦੇ ਵਿੱਚ ਫਿਰ ਰੋਂਦਾ ਕਿਉਂ ਸੀ ਬਈ? ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ, ਹਾਲੇ ਤੇ ਮਾੜੇ ਹਾਲ ਹੋਰ ਹੋਣੇ ਨੇ, ਹਾਲੇ ਤੇ ਗੱਲਾਂ ਹੀ ਕੁਝ ਨਹੀਂ ਹੋਈਆਂ। ਚਲੋ ਸਤਿਗੁਰੂ ਜੀ ਉਹਨਾਂ ਲੋਕਾਂ ਨੂੰ ਸੁਮੱਤ ਦੇਣ, ਅਕਲ ਬੁੱਧੀ ਦੇਣ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਦੂਜਿਆਂ ਨੇ ਕੀਤੀਆਂ, ਦੁੱਖ ਬੜਾ ਆਉਂਦਾ, ਪਰ ਉਦੋਂ ਜ਼ਿਆਦਾ ਦੁੱਖ ਆਉਂਦਾ ਜਦੋਂ ਸਾਡੇ ਆਪਣੇ ਕਰਦੇ ਨੇ। ਪਿਆਰਿਓ, ਅਸੀਂ ਰੋਂਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਹੈ ਇਹਨਾਂ ਨੇ ਬਹੁਤ ਘੋਰ ਅਪਮਾਨ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਦਰ ਹਜ਼ੂਰੀ ਦੇ ਵਿੱਚ ਐਸੇ ਕੰਮ ਇਹ ਭੇਖੀ ਨਕਲੀ ਲੋਕ ਬਾਣੇ ਪਾ ਕੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕਿਹੋ ਜਿਹੀਆਂ ਕਿਹੋ ਜਿਹੀਆਂ ਹਰਕਤਾਂ ਕੀਤੀਆਂ। ਸਾਧ ਸੰਗਤ, ਸਾਡੀਆਂ ਬੀਬੀਆਂ ਜਿਹੜੀਆਂ ਨੇ ਨਾ, ਪਹਿਲਾਂ ਤੇ ਬਾਬੇ ਨੂੰ ਰੱਬ ਬਣਾ ਦਿੰਦੇ, ਬਸ ਇਹੀ ਬਾਬੇ ਨੇ ਜੀ, ਅਸੀਂ ਤਾਂ ਇਹਨਾਂ ਕੋਲ ਹੀ ਜਾਣਾ ਤੇ ਇਹ ਇਹਨਾਂ ਕੋਲ ਹੀ ਰੱਬ ਹੈ ਜੀ, ਬਸ ਇਹੀ ਸਭ ਕੁਝ ਨੇ। ਤੇ ਬਾਅਦ ਵਿੱਚ ਫਿਰ ਉਹਨਾਂ ਲੋਕਾਂ ਦੇ ਇਲਜ਼ਾਮ ਲਾਉਂਦੀਆਂ ਨਹੀਂ ਥੱਕਦੀਆਂ। ਪਿਆਰਿਓ, ਗਲਤੀਆਂ ਸਾਡੀਆਂ ਵੀ ਨੇ। ਅਸੀਂ ਇੱਕ ਬੰਦੇ ਨੂੰ ਰੱਬ ਬਣਾ ਦਿੱਤਾ, ਸਤਿਕਾਰ ਸਭ ਦਾ ਕੀਤਾ ਜਾਏ, ਪਰ ਇੱਕ ਬੰਦੇ ਨੂੰ ਰੱਬ ਬਣਾ ਕੇ ਪੂਜਣਾ ਵੀ ਸਾਡੀ ਬਹੁਤ ਵੱਡੀ ਗਲਤੀ ਹੈ। ਜਦੋਂ ਅਸੀਂ ਇਹ ਗਲਤੀ ਕਰਦੇ ਹਾਂ ਤੇ ਉਦੋਂ ਇਹਨਾਂ ਬਾਬਿਆਂ ਦੇ ਹੌਸਲੇ ਬੁਲੰਦ ਹੁੰਦੇ ਨੇ ਤੇ ਅਸੀਂ ਕਹਿੰਦੇ ਹਾਂ ਵੀ ਨਹੀਂ, ਇਹ ਤਾਂ ਰੱਬ ਹੈ ਜੀ, ਇਹ ਤਾਂ ਬਾਬਾ ਹੈ ਜੀ, ਐਂ ਕਰਤਾ। ਇਹ ਦੋ ਕੌੜੀ ਦੇ ਜਿਹੜੇ ਮਿੱਟੀ ਦੇ ਪੁਤਲੇ ਨੇ ਪਿਆਰਿਓ, ਇਹ ਕਿਸੇ ਦਾ ਕੁਝ ਨਹੀਂ ਸਵਾਰ ਸਕਦੇ। ਮਰਨਾ ਇਹਨਾਂ ਨੇ ਵੀ ਹੈ, ਮਰਨਾ ਅਸੀਂ ਵੀ ਹੈ। ਜਦੋਂ ਇਹ ਬਾਬੇ ਕਹਿੰਦੇ ਨਾ ਚਮਤਕਾਰ, ਤੇ ਇਹਨਾਂ ਨੂੰ ਪੁੱਛਿਆ ਕਰੋ ਕੰਨੋਂ ਫੜ ਕੇ ਵੀ ਜਦੋਂ ਕਰੋਨਾ ਕਾਲ ਆਇਆ ਸੀ ਉਦੋਂ ਤੁਹਾਡੇ ਚਮਤਕਾਰ ਨਹੀਂ ਚੱਲੇ? ਸਾਧ ਸੰਗਤ, ਇਹ ਲੋਕ ਜਿਹੜੇ ਆ ਬਿਲਕੁਲ ਸਾਨੂੰ ਬੇਵਕੂਫ ਬਣਾਉਂਦੇ ਆ ਤੇ ਉਦੋਂ ਵੱਧ ਬੇਵਕੂਫ ਜਿਹੜੇ ਅਸੀਂ ਬਣ ਜਾਂਦੇ ਆ। ਤੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਗੁਰੂ ਨੇ, ਇਹ ਨਾ ਭੁੱਲਿਆ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਪਿਆਰਿਓ, ਇਹ ਨਾ ਭੁੱਲਿਆ ਕਰੋ ਕਿ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਸਾਡੇ ਲਈ ਕੋਈ ਹੋਰ ਨਹੀਂ ਹੈਗਾ। ਇਸ ਕਰਕੇ ਇਹਨਾਂ ਲੋਕਾਂ ਦਾ ਖਹਿੜਾ ਛੱਡੀਏ। ਤੇ ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲੇ, ਉਹ ਕਿੰਨੀ ਕਠਿਨ ਸੇਵਾ ਕਰਦੇ ਨੇ। ਪਿਆਰਿਓ, ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜਿੰਨਾ ਚਿਰ ਅਸੀਂ ਬਾਣੀ ਤੇ ਭਰੋਸਾ ਨਹੀਂ ਕਰਦੇ, ਓਨਾ ਚਿਰ ਖਾਲਸਾ ਜੀ ਸਾਡਾ ਉਧਾਰ ਨਹੀਂ ਹੋ ਸਕਦਾ। ਜਿੰਨਾ ਚਿਰ ਅਸੀਂ ਬਾਣੀ ਤੇ ਭਰੋਸਾ ਕਰਨਾ ਨਹੀਂ ਸਿੱਖਦੇ, ਓਨਾ ਚਿਰ ਸਾਡਾ ਉਧਾਰ ਨਹੀਂ ਹੋ ਸਕਦਾ, ਓਨਾ ਚਿਰ ਸਾਨੂੰ ਕੱਚੇ ਪਿੱਲੇ ਟੱਕਰਨਗੇ। ਜਦੋਂ ਸਾਡਾ ਭਰੋਸਾ ਬਾਣੀ ਤੇ ਬਣ ਗਿਆ ਤੇ ਪਿਆਰਿਓ, ਫਿਰ ਅਸੀਂ ਅਜਿਹੇ ਬਾਬਿਆਂ ਨੂੰ ਜਿਹੜਾ ਹੈ ਨਕਾਰ ਦਿਆਂਗੇ। ਸਾਡੀ ਸੋਚ ਨਕਾਰ ਦੇਗੀ, ਸਾਡੀ ਮੱਤ ਨਕਾਰ ਦੇਗੀ, ਸਾਨੂੰ ਯਕੀਨ ਹੋ ਜਾਏ ਵੀ ਸਾਡਾ ਗੁਰੂ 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 ਗ੍ਰੰਥ ਸਾਹਿਬ ਹੈ, ਅਸੀਂ ਕਿਸੇ ਨੂੰ ਹੋਰ ਗੁਰੂ ਨਹੀਂ ਮੰਨਦੇ। ਅੱਜ ਲੋੜ ਹੈ ਇਹਨਾਂ ਚੀਜ਼ਾਂ ਦੀ, ਧਾਰਨ ਕਰੀਏ। ਸਾਧ ਸੰਗਤ, ਇਹਨਾਂ ਨਕਲੀ ਬਾਬਿਆਂ ਤੋਂ ਆਪਣਾ ਖਹਿੜਾ ਛਡਵਾਈਏ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਹੋ ਕੇ ਜੀਏ ਤੇ ਸਭ ਕੁਝ ਜਿਹੜਾ ਹੈ ਉਹ ਸਾਡਾ ਗੁਰੂ ਗ੍ਰੰਥ ਸਾਹਿਬ ਹੀ ਨੇ, ਇਹ ਮੰਨ ਕੇ ਚੱਲਿਆ ਕਰੋ। ਸ਼ਾਇਦ ਫਿਰ ਥੋੜ੍ਹਾ ਬਹੁਤਾ ਸੁਧਾਰ ਹੋ ਜਾਏ, ਉਦੋਂ ਪਹਿਲਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।